ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਭਾਰਤ ਪਾਕਿਸਤਾਨ ਤਣਾਅ ਤੋਂ ਬਾਅਦ ਭਾਰਤੀ ਫੌਜ ਦੇ ਵੱਲੋਂ ਆਏ ਦਿਨ ਨਵੇਂ-ਨਵੇਂ ਬਿਆਨ ਦਿੱਤੇ ਜਾਂਦੇ ਨੇ ਔਰ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਸੀ ਜਾਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਕਿਹੜੇ-ਕਿਹੜੇ ਇਲਾਕਿਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਸੋ ਬੀਤੇ ਕੱਲ ਵੀ ਭਾਰਤੀ ਫੌਜ ਦੇ ਇੱਕ ਵੱਡੇ ਅਧਿਕਾਰੀ ਦੇ ਵੱਲੋਂ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਡੇ ਕੋਲ ਇੰਨੀ ਰੇਂਜ ਹੈ, ਸਾਡੇ ਕੋਲ ਇੰਨੀ ਤਾਕਤ ਹੈ ਕਿ ਅਸੀਂ ਜੇ ਪਾਕਿਸਤਾਨ ਦੇ ਕਿਸੇ ਵੀ ਇਲਾਕੇ ਨੂੰ ਟਾਰਗੇਟ ਕਰਨਾ ਚਾਹੀਏ ਤੇ ਅਸੀਂ ਉਹਦੇ ਲਈ ਬਿਲਕੁਲ ਤਿਆਰ ਬੈਠੇ ਹਾਂ। ਉਹਨਾਂ ਨੇ ਕਿਹਾ ਕਿ ਜੇ ਰਾਵਲਪਿੰਡੀ ਦੀ ਥਾਂ ਆਪਣਾ ਪਾਕਿਸਤਾਨੀ ਜਿਹੜੇ ਇਹਨਾਂ ਦਾ ਹੈੱਡ ਆਫਿਸ ਹੈ ਸੈਨਾ ਦਾ, ਉਹਨੂੰ ਤੁਸੀਂ ਰਾਵਲਪਿੰਡੀ ਦੀ ਜਗ੍ਹਾ ਜੇ ਖੈਬਰ ਪਖਤੂਨਖਵਾ ਵੀ ਲੈ ਜਾਓ, ਅਸੀਂ ਉੱਥੇ ਵੀ ਇਹਨੂੰ ਟਾਰਗੇਟ ਕਰ ਸਕਦੇ ਹਾਂ। ਮਤਲਬ ਇੰਨੀ ਤਾਕਤ ਹੈ ਭਾਰਤ ਦੇ ਕੋਲ। ਇਸ ਕਰਕੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਪਾਕਿਸਤਾਨੀ ਫੌਜ ਇਹ ਨਾ ਸੋਚੇ ਕਿ ਉਹ ਭਾਰਤ ਦੇ ਉੱਪਰ ਕੋਈ ਵੀ ਕਾਰਵਾਈ ਕਰਨਗੇ ਤੇ ਉਹਨਾਂ ਨੂੰ ਜਵਾਬੀ ਕਾਰਵਾਈ ਦੇ ਵਿੱਚ ਅਸੀਂ ਜਵਾਬ ਨਹੀਂ ਦੇਵਾਂਗੇ। ਉਹਨਾਂ ਨੇ ਕਿਹਾ ਸੀ ਖੈਬਰ ਪਖਤੂਨਖਵਾ ਤੁਸੀਂ ਚੱਲ ਜਾਓ, ਅਸੀਂ ਉੱਥੇ ਵੀ ਤੁਹਾਨੂੰ ਟਾਰਗੇਟ ਕਰ ਦਿਆਂਗੇ। ਹੁਣ ਬਹੁਤ ਸਾਰੇ ਲੋਕ ਇਹ ਸੋਚ ਰਹੇ ਹੋਣਗੇ ਕਿ ਉਹਨਾਂ ਦੇ ਵੱਲੋਂ ਖੈਬਰ ਪਖਤੂਨਖਵਾ ਦਾ ਜ਼ਿਕਰ ਕਿਉਂ ਕੀਤਾ ਗਿਆ। ਪਾਕਿਸਤਾਨ ਚਾਰ ਵੱਡੇ ਇਲਾਕਿਆਂ ਦੇ ਵਿੱਚ ਵੰਡਿਆ ਹੋਇਆ ਹੈ। ਸਭ ਤੋਂ ਵੱਡਾ ਇਲਾਕਾ ਜੇਕਰ ਆਪਾਂ ਕਹੀਏ ਪੰਜਾਬ, ਪਾਕਿਸਤਾਨ ਦਾ ਜਿਹੜਾ ਪੰਜਾਬ ਹੈ ਉਹਦਾ ਬਾਰਡਰ ਵੀ ਭਾਰਤ ਦੇ ਨਾਲ ਲੱਗਦਾ ਹੈ। ਉਸ ਤੋਂ ਬਾਅਦ ਸਿੰਧ, ਸਿੰਧ ਦਾ ਬਾਰਡਰ ਵੀ ਭਾਰਤ ਦੇ ਨਾਲ ਲੱਗਦਾ। ਉਸ ਤੋਂ ਬਾਅਦ ਬਲੋਚਿਸਤਾਨ, ਬਲੋਚਿਸਤਾਨ ਔਰ ਉਸ ਤੋਂ ਬਾਅਦ ਜਿਹੜੇ ਉੱਤਰ ਪੱਛਮ, ਜਿਹੜਾ ਪਾਕਿਸਤਾਨ ਦਾ ਉੱਤਰ ਪੱਛਮ ਹੈ, ਮਤਲਬ ਸਾਡੀ ਭਾਰਤੀ ਸਰਹੱਦ ਤੋਂ ਸਭ ਤੋਂ ਦੂਰ ਜੇ ਪਾਕਿਸਤਾਨ ਦਾ ਕੋਈ ਹਿੱਸਾ ਹੈ ਉਹ ਖੈਬਰ ਪਖਤੂਨਖਵਾ ਹੈ। ਮਤਲਬ ਇਸ ਕਰਕੇ ਉਹਨਾਂ ਨੇ ਜ਼ਿਕਰ ਕੀਤਾ ਜੇ ਉਹ ਸਾਰਾ ਪੰਜਾਬ ਨਿਕਲ ਕੇ, ਸਿੰਧ ਨਿਕਲ ਕੇ, ਜੇ ਮੰਨ ਲਓ ਖੈਬਰ ਪਖਤੂਨਖਵਾ ਵੀ ਤੁਸੀਂ ਜਾ ਕੇ ਆਪਣਾ ਹੈੱਡ ਆਫਿਸ ਬਣਾ ਲਓਗੇ ਤੇ ਅਸੀਂ ਤੁਹਾਨੂੰ ਉੱਥੇ ਵੀ ਜਾ ਕੇ ਟਾਰਗੇਟ ਕਰਾਂਗੇ, ਉੱਥੇ ਵੀ ਮਾਰਾਂਗੇ। ਸੋ ਇਹ ਕੱਲ ਇੱਕ ਵੱਡੀ ਸਟੇਟਮੈਂਟ ਜਿਹੜੀ ਹੈ ਉਹ ਦਿੱਤੀ ਗਈ ਹੈ। ਔਰ ਇਸ ਦੇ ਨਾਲ ਹੀ ਇਜ਼ਰਾਈਲ ਦੇ ਵਿੱਚ ਭਾਰਤ ਦੇ ਰਾਜਦੂਤ ਨੇ ਜੇਪੀ ਸਿੰਘ, ਉਹਨਾਂ ਦੇ ਵੱਲੋਂ ਇੱਕ ਕੱਲ ਬਿਆਨ ਦਿੱਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਸੰਦੂਰ ਅਜੇ ਖਤਮ ਨਹੀਂ ਹੋਇਆ, ਇਹਨੂੰ ਸਿਰਫ ਰੋਕਿਆ ਗਿਆ। ਮਤਲਬ ਬਾਰ-ਬਾਰ ਭਾਰਤੀ ਅਧਿਕਾਰੀਆਂ ਦੇ ਵੱਲੋਂ, ਭਾਰਤੀ ਸੈਨਾ ਦੇ ਵੱਲੋਂ ਇਸ ਬਿਆਨ ਦਾ ਤੁਸੀਂ ਮਤਲਬ ਸਮਝ ਸਕਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਹੋਰ ਵੱਡਾ ਹੋਏਗਾ ਜੇ ਪਾਕਿਸਤਾਨ ਦੇ ਵੱਲੋਂ ਕੋਈ ਵੀ ਗਤੀਵਿਧੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਤੋਂ ਇਹ ਮੰਗ ਕੀਤੀ ਹੈ ਕਿ ਪਾਕਿਸਤਾਨ ਹਾਫਿਜ਼ ਸਈਦ, ਸੱਜਾਦ ਮੀਰ ਤੇ ਜ਼ਕੀਉਰ ਰਹਿਮਾਨ ਲਖਵੀ ਵਰਗੇ ਜਿਹੜੇ ਵੱਡੇ ਵੱਡੇ ਅੱਤਵਾਦੀ ਨੇ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੀ ਭਲਾਈ ਇਹਦੇ ਵਿੱਚ ਹੈ ਕਿ ਇਹਨਾਂ ਸਾਰਿਆਂ ਨੂੰ ਭਾਰਤ ਨੂੰ ਸੌਂਪ ਦੇ ਪਾਕਿਸਤਾਨ, ਅਦਰਵਾਈਜ਼ ਜਿੱਥੇ ਜਿੱਥੇ ਵੀ ਪਾਕਿਸਤਾਨ ਦੇ ਵਿੱਚ ਅਜੇ ਵੀ ਟਿਕਾਣੇ ਜਿਹੜੇ ਅੱਤਵਾਦੀਆਂ ਦੇ ਬਣੇ ਹੋਏ ਨੇ, ਆਪਰੇਸ਼ਨ ਸੰਦੂਰ ਦੇ ਤਹਿਤ ਉਹਨਾਂ ਨੂੰ ਛੱਡਿਆ ਨਹੀਂ ਜਾਏਗਾ। ਭਾਰਤੀ ਫੌਜ ਦੇ ਵੱਲੋਂ ਇਹ ਅਹਿਦ ਕਰ ਲਿਆ ਗਿਆ ਹੈ ਕਿ ਅੱਤਵਾਦ ਕਿਤੇ ਵੀ ਹੋਵੇ ਉਹਨੂੰ ਹੁਣ ਹੋਰ ਵਧਣ ਨਹੀਂ ਦਿੱਤਾ ਜਾਏਗਾ, ਖਾਸ ਕਰਕੇ ਪਾਕਿਸਤਾਨ ਦੇ ਵਿੱਚ ਵੱਧ ਰਹੇ ਅੱਤਵਾਦ ਨੂੰ, ਕਿਉਂਕਿ ਉਸ ਅੱਤਵਾਦ ਦਾ ਸਿੱਧਾ ਨਿਸ਼ਾਨਾ ਭਾਰਤੀ ਲੋਕ ਬਣਦੇ ਨੇ, ਭਾਰਤ ਦੀ ਇਹ ਧਰਤੀ ਬਣਦੀ ਹੈ, ਇੱਥੇ ਆ ਕੇ ਉਹਨਾਂ ਦੇ ਵੱਲੋਂ ਅੱਤਵਾਦ ਫੈਲਾਇਆ ਜਾਂਦਾ ਔਰ ਇਸ ਕਰਕੇ ਬਾਰ-ਬਾਰ ਉਹਨਾਂ ਨੂੰ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਠਿਕਾਣੇ ਨੇ, ਉਹਨਾਂ ਨੂੰ ਤਬਾਹ ਕਰਨ ਦੇ ਲਈ ਆਪਰੇਸ਼ਨ ਸੰਦੂਰ ਜਿਹੜਾ ਚਲਾਇਆ ਗਿਆ, ਭਾਰਤ ਇੱਕ ਰਣਨੀਤੀ ਦੇ ਤਹਿਤ ਹੁਣ ਕੰਮ ਕਰ ਰਿਹਾ। ਜਿਹੜਾ ਅਸੀਂ ਇਹ ਆਪਰੇਸ਼ਨ ਰੋਕਿਆ, ਮੰਨ ਲਓ ਸੀਜ਼ ਫਾਇਰ ਹੋਇਆ, ਇੱਕ ਰਣਨੀਤੀ ਦੇ ਤਹਿਤ ਹੋ ਰਿਹਾ। ਔਰ ਉਹਨਾਂ ਨੇ ਕਿਹਾ ਕਿ ਅੱਤਵਾਦ ਦੇ ਖਿਲਾਫ ਜਿਹੜੀ ਜੰਗ ਹੈ ਸਾਡੀ, ਉਹ ਚੱਲਦੀ ਰਹੇਗੀ ਔਰ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਅਸੀਂ ਨਿਸ਼ਾਨੇ ਬਣਾਉਂਦੇ ਰਵਾਂਗੇ। ਔਰ ਭਾਰਤੀ ਸੈਨਾ ਦੇ ਵੱਲੋਂ ਬੀਤੇ ਕੱਲ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ, ਉਸ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਜ਼ਿਕਰ ਇਸ ਚੀਜ਼ ਦਾ ਕੀਤਾ ਕਿ ਅਸੀਂ ਸਵਦੇਸ਼ੀ ਜਿਹੜੇ ਹਥਿਆਰ ਨੇ, ਮਤਲਬ ਜਿਹੜੇ ਭਾਰਤ ਦੇ ਵਿੱਚ ਬਣੇ ਹੋਏ ਹਥਿਆਰ ਨੇ, ਉਹਨਾਂ ਦੇ ਨਾਲ ਹੀ ਪਾਕਿਸਤਾਨ ਦਾ ਅਸੀਂ ਮਤਲਬ ਕਈ ਇਲਾਕੇ, ਉਹਨਾਂ ਦੀਆਂ ਚੌਂਕੀਆਂ, ਉਹਨਾਂ ਦੇ ਜਿਹੜੇ ਵੱਡੇ ਹੈੱਡਕੁਆਟਰ ਸੀਗੇ ਸੈਨਾ ਦੇ, ਉਹਨਾਂ ਨੂੰ ਤਬਾਹ ਕਰ ਦਿੱਤਾ ਸਿਰਫ ਭਾਰਤ ਦੇ ਵਿੱਚ ਬਣੇ ਹੋਏ ਜਿਹੜੇ ਹਥਿਆਰ ਸੀ ਉਹਨਾਂ ਦੇ ਨਾਲ ਹੀ। ਇਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਆਕਾਸ਼ ਤੀਰ ਡਿਫੈਂਸ ਸਿਸਟਮ ਦਾ ਜ਼ਿਕਰ ਕੀਤਾ, L-17 air defence gun ਦਾ ਜ਼ਿਕਰ ਕੀਤਾ। L-17 air defence gun ਉਹ ਗਨ ਹੈ, ਮਤਲਬ ਕਿ ਉਧਰੋਂ ਕੋਈ ਮਿਸਾਈਲ ਜਾਂ ਫਿਰ ਉਧਰੋਂ ਕੋਈ ਜਦੋਂ ਡਰੋਨ ਆ ਰਿਹਾ ਸੀ, ਇਧਰੋਂ ਸਾਡੇ ਡਰੋਨ ਨਹੀਂ ਸੀ ਉਹਨੂੰ ਸਿੱਟ ਰਹੇ ਜਾਂ ਫਿਰ ਇਧਰੋਂ ਮਿਸਾਈਲ ਨਹੀਂ ਸੀ ਸਿੱਟ ਰਹੀ, ਸਾਡੀ ਇੱਕ ਗਨ ਬਣਾਈ ਹੈ ਭਾਰਤ ਨੇ, L-70 air defence gun ਬਣਾਈ ਹੈ ਭਾਰਤ ਦੇ ਵੱਲੋਂ, ਉਸ ਗਨ ਦੇ ਨਾਲ ਹੀ ਸਿੱਟੇ ਜਾ ਰਹੇ ਸੀ ਉਹਨਾਂ ਦੇ ਡਰੋਨ, ਉਹਨਾਂ ਦੀਆਂ ਮਿਸਾਈਲਾਂ। ਸੋ ਤੁਸੀਂ ਸਮਝ ਸਕਦੇ ਹੋ ਕਿ ਭਾਰਤੀ ਡਿਫੈਂਸ ਸਿਸਟਮ ਕਿੰਨਾ ਮਜ਼ਬੂਤ ਹੋ ਰਿਹਾ ਔਰ ਭਾਰਤ ਦੇ ਵਿੱਚ ਬਣੇ ਹੋਏ ਹਥਿਆਰਾਂ ਦੇ ਨਾਲ, ਆਕਾਸ਼ ਤੀਰ ਦੇ ਨਾਲ ਅਸੀਂ ਉਹਨਾਂ ਦੀਆਂ ਮਿਸਾਈਲਾਂ ਰੋਕੀਆਂ, ਅਸੀਂ ਉਹਨਾਂ ਦੇ ਡਰੋਨ ਰੋਕੇ। ਉਹ ਕਿੱਥੇ ਬਣਿਆ ਹਥਿਆਰ ਹੈ? ਭਾਰਤ ਦੇ ਵਿੱਚ ਬਣਿਆ ਹੋਇਆ ਆਕਾਸ਼ ਤੀਰ ਹਥਿਆਰ ਹੈ L-17 air defence gun. ਉਹ ਇੱਕ ਗਨ ਪੂਰੇ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਕਿ ਇੱਕ ਗਨ ਦੇ ਨਾਲ ਵੀ ਜਿਹੜਾ ਡਰੋਨ ਹੈ ਉਹ ਸਿੱਟਿਆ ਜਾ ਸਕਦਾ, ਭਾਰਤ ਨੇ ਉਹ ਕਰਕੇ ਦਿਖਾਇਆ। ਸੋ ਭਾਰਤ ਦੇ ਵੱਲੋਂ ਉਹਨਾਂ ਦੀਆਂ ਮਿਸਾਈਲਾਂ, ਡਰੋਨ ਸਿੱਟੇ ਗਏ ਸਵਦੇਸ਼ੀ ਹਥਿਆਰਾਂ ਦੇ ਨਾਲ। ਇਹਦਾ ਜ਼ਿਕਰ ਵੀ ਉਹਨਾਂ ਨੇ ਕੀਤਾ ਕਿ ਜੋ 9 ਤੇ 10 ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਦਾ ਉਲੰਘਣ ਕੀਤਾ ਗਿਆ ਸੀ, ਉਸ ਤੋਂ ਬਾਅਦ ਬਹੁਤ ਤਬਾਹੀ ਮਚਾਈ ਹੈ। ਔਰ ਹੁਣ ਜਿਹੜੀਆਂ ਵੀਡੀਓਜ਼ ਆਰਮੀ ਦੇ ਵੱਲੋਂ ਜਾਰੀ ਕੀਤੀਆਂ ਜਾ ਰਹੀਆਂ ਨੇ, ਉਹ ਉਸੇ ਸੀਜ਼ ਫਾਇਰ ਤੋਂ ਬਾਅਦ ਜਿਹੜੀਆਂ ਚੌਂਕੀਆਂ ਤਬਾਹ ਕੀਤੀਆਂ ਗਈਆਂ, ਉਹਨਾਂ ਦੇ ਬਾਰੇ ਹੀ ਜਿਹੜਾ ਉਹ ਦੱਸਿਆ ਜਾ ਰਿਹਾ। ਸੋ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਇਹ ਤੁਸੀਂ ਜ਼ਰੂਰ ਕਹਿ ਸਕਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀਆਂ ਦੇ ਵੱਲੋਂ ਜਾਂ ਪਾਕਿਸਤਾਨੀ ਫੌਜ ਦੇ ਵੱਲੋਂ ਕੋਈ ਵੀ ਗਤੀਵਿਧੀ ਭਾਰਤ ਦੇ ਖਿਲਾਫ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਆਪਰੇਸ਼ਨ ਸੰਦੂਰ ਜਿਹੜਾ ਹੈ, ਉਹਦੇ ਤਹਿਤ ਆਰਮੀ ਜਿਹੜੇ ਨੇ, ਆਰਮੀ ਦੇ ਲੋਕ ਨੇ, ਆਰਮੀ ਦੇ ਅਧਿਕਾਰੀ ਨੇ, ਉਹ ਸਿਰਫ ਸਟੈਂਡ ਬਾਏ ਤੇ ਨੇ, ਕਿਸੇ ਵੀ ਟਾਈਮ ਉਹ ਫਿਰ ਤੋਂ ਆਪਣਾ ਉਹੀ ਰੁਦਰ ਰੂਪ ਜਿਹੜਾ ਉਹ ਇਖਤਿਆਰ ਕਰ ਸਕਦੇ ਨੇ। ਇੱਕ ਪਾਸੇ ਜਿੱਥੇ ਭਾਰਤ ਦਾ ਤੇ ਪਾਕਿਸਤਾਨ ਦਾ ਤਣਾਅ ਵਧਿਆ ਹੋਇਆ, ਦੂਸਰੇ ਪਾਸੇ ਭਾਰਤ ਦੇ ਵਿੱਚ ਬੈਠੇ ਉਹ ਜਾਸੂਸ ਜਿਨ੍ਹਾਂ ਦੇ ਵੱਲੋਂ ਜਾਸੂਸੀ ਕਰਕੇ ਭਾਰਤ ਦੇ ਵਿੱਚੋਂ ਪਾਕਿਸਤਾਨ ਨੂੰ ਜਾਂ ISI ਨੂੰ ਗਤੀਵਿਧੀਆਂ ਤੋਂ ਜਾਣੂ ਕਰਵਾਇਆ ਜਾ ਰਿਹਾ ਸੀ ਕਿ ਭਾਰਤ ਦੇ ਵਿੱਚ ਕੀ ਗਤੀਵਿਧੀਆਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਜਾਸੂਸਾਂ ਨੂੰ ਫੜਨ ਦੇ ਲਈ ਜੋ ਏਜੰਸੀਆਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਸੀ, ਉਹਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਔਰ ਹੁਣ ਤੱਕ 11 ਜਾਸੂਸਾਂ ਨੂੰ ਤਿੰਨ ਸੂਬਿਆਂ ਦੇ ਵਿੱਚੋਂ, ਯੂਪੀ, ਪੰਜਾਬ ਔਰ ਹਰਿਆਣਾ ਦੇ ਵਿੱਚੋਂ, ਇਹਨਾਂ ਤਿੰਨ ਸੂਬਿਆਂ ਦੇ ਵਿੱਚੋਂ 11 ਜਾਸੂਸ ਏਜੰਸੀਆਂ ਦੇ ਵੱਲੋਂ ਕਾਬੂ ਕਰ ਲਏ ਗਏ ਨੇ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇਹਨਾਂ ਅਧਿਕਾਰੀਆਂ ਦੇ ਨਾਲ ਜਿਹੜੇ ISI ਦੇ ਨਾਲ ਜੁੜੇ ਹੋਏ ਸੀ, ਪਾਕਿਸਤਾਨੀ ਆਰਮੀ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਭਾਰਤ ਦੀਆਂ ਗਤੀਵਿਧੀਆਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਸੀ। ਈਵਨ ਕਿ ਇਹ ਲੋਕ ਪਾਕਿਸਤਾਨ ਦੇ ਦੌਰੇ ਵੀ ਕਰਕੇ ਆਏ ਔਰ ਇਹਨਾਂ ਦੇ ਮੋਬਾਈਲ, ਇਹਨਾਂ ਦੇ ਲੈਪਟਾਪ ਜਦੋਂ ਹੁਣ ਜ਼ਬਤ ਕੀਤੇ ਗਏ ਨੇ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਉਹ ਏਜੰਸੀਆਂ ਦੇ ਸਾਹਮਣੇ ਆ ਰਹੀਆਂ ਨੇ। ਸੋ 11 ਆਰੋਪੀ ਜਿਹੜੇ 11 ਜਾਸੂਸ ਜਿਹੜੇ ਕਾਬੂ ਕੀਤੇ ਗਏ ਨੇ, ਇਹਨਾਂ ਦੇ ਕਨੈਕਸ਼ਨ ਜਿਹੜੇ ਨੇ ਉਹ ਪਾਕਿਸਤਾਨ ਦਾ ਜਿਹੜਾ ਇੱਕ ਇੱਥੇ ਅਧਿਕਾਰੀ ਸੀ ਕਮਿਸ਼ਨ ਦੇ ਵਿੱਚ, ਹਾਈ ਕਮਿਸ਼ਨ ਦੇ ਵਿੱਚ ਦਾਨਿਸ਼ ਨਾਮ ਦਾ ਇੱਕ ਅਧਿਕਾਰੀ ਸੀ, ਉਸ ਅਧਿਕਾਰੀ ਦੇ ਨਾਲ ਇਹ 11 ਦੇ 11 ਲੋਕ ਕਨੈਕਟ ਸੀ। ਕਿਸ ਤਰੀਕੇ ਦੇ ਨਾਲ ਚੇਨ ਜੁੜੀ ਆ, ਉਸ ਤੋਂ ਬਾਅਦ ਏਜੰਸੀਆਂ ਦੇ ਵੱਲੋਂ ਇਹਨੂੰ ਕਾਬੂ ਕੀਤਾ ਗਿਆ। ਔਰ ਤੁਹਾਨੂੰ ਯਾਦ ਹੋਏਗਾ ਕਿ 13 ਮਈ 2025 ਨੂੰ ਇੱਕ ਭਾਰਤ ਸਰਕਾਰ ਦੇ ਵੱਲੋਂ ਲੈਟਰ ਜਾਰੀ ਕੀਤੀ ਗਈ ਸੀ, ਜਿਸ ਲੈਟਰ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਦਾਨਿਸ਼ ਨਾਮ ਦਾ ਜਿਹੜਾ ਅਧਿਕਾਰੀ ਹੈ ਉਹ 24 ਘੰਟਿਆਂ ਦੇ ਵਿੱਚ ਵਿੱਚ ਭਾਰਤ ਛੱਡ ਕੇ ਪਾਕਿਸਤਾਨ ਚਲਾ ਜਾਏ, ਕਿਉਂਕਿ ਉਹ ਹਾਈ ਕਮਿਸ਼ਨ ਦਾ ਵਿਅਕਤੀ ਸੀ, ਅਧਿਕਾਰੀ ਸੀ, ਉਹਦੇ ਬਾਰੇ ਪਤਾ ਹੋਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੋ ਸਕਦੀ ਸੀ। ਮਤਲਬ ਕਿ ਜੇ ਕਾਰਵਾਈ ਹੋਏਗੀ ਵੀ ਤੇ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ, ਪਰ ਇੱਕ ਸਿਸਟਮ ਹੁੰਦਾ ਕਿ ਹਾਈ ਕਮਿਸ਼ਨ ਦੇ ਅਧਿਕਾਰੀਆਂ ਨੂੰ ਨੋਟਿਸ ਦੇਣਾ ਹੁੰਦਾ ਕਿ ਤੁਸੀਂ ਇੰਨੇ ਦੇਰ ਦੇ ਵਿੱਚ ਇਹ ਸਾਡਾ ਦੇਸ਼ ਛੱਡ ਦਿਓ। ਸੋ ਦਾਨਿਸ਼ ਦੇ ਨਾਲ ਇਹਨਾਂ ਲੋਕਾਂ ਦੇ ਸੰਬੰਧ ਨਿਕਲ ਰਹੇ ਨੇ, ਤਾਰਾਂ ਜੁੜ ਰਹੀਆਂ ਨੇ, ਕਿਉਂਕਿ ਦਾਨਿਸ਼ ਦੇ ਵੱਲੋਂ ਹੀ ਇਹਨਾਂ ਨੂੰ ਸਾਰਿਆਂ ਨੂੰ ਇੱਕ ਥਾਂ ਤੇ ਉੱਤੇ ਕਰਕੇ ਇਹਨਾਂ ਨੂੰ ਘੁਮਾਇਆ ਜਾ ਰਿਹਾ ਸੀ। ਪੂਰੀ ਦੁਨੀਆ ਦੇ ਵਿੱਚ ਇਹਨਾਂ ਦੇ ਟੂਰ ਕਰਵਾਏ ਜਾ ਰਹੇ ਸੀ, ਪਾਕਿਸਤਾਨ ਦੇ ਟੂਰ ਕਰਵਾਏ ਜਾ ਰਹੇ ਸੀ ਔਰ ਦਾਨਿਸ਼ ਹੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਜੁੜਿਆ ਹੋਇਆ ਸੀ। ਔਰ ਉਸ ਤੋਂ ਬਾਅਦ ਦਾਨਿਸ਼ ਨੂੰ ਪਾਕਿਸਤਾਨ ਜਦੋਂ ਭੇਜਿਆ ਗਿਆ, ਉਸ ਤੋਂ ਬਾਅਦ ਏਜੰਸੀਆਂ ਦੇ ਵੱਲੋਂ ਜਿੱਦਾਂ ਹੀ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਹੀ ਇਸ ਚੀਜ਼ ਦੇ ਉੱਤੇ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਕਿਹੜੇ ਲੋਕ ਨੇ ਜਿਹੜੇ ਭਾਰਤ ਦੇ ਵਿੱਚੋਂ ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਜੁੜੇ ਹੋਏ ਨੇ। ਸੋ ਅਜੇ ਤੱਕ ਜਾਂਚ ਪੜਤਾਲ ਦੇ ਵਿੱਚ 11 ਜਾਸੂਸਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਨਾਲ ਜਦੋਂ ਇਹਨਾਂ ਤੋਂ ਪੁੱਛ ਪੜਤਾਲ ਹੋਏਗੀ ਤੇ ਉਹਦੇ ਨਾਲ ਕੜੀ ਦਰ ਕੜੀ ਜੁੜਦਿਆਂ ਹੋਰ ਵੀ ਕਈ ਲੋਕ ਕਾਬੂ ਹੋ ਸਕਦੇ ਨੇ ਔਰ ਕਈ ਲੋਕ ਤਾਂ ਭੱਜਣ ਦੀ ਕਗਾਰ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਕਾਬੂ ਕੀਤੇ ਜਾ ਰਹੇ ਨੇ ਕਿ ਜਦੋਂ ਦੇਸ਼ ਤੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਸੰਪਰਕ ਦੇ ਵਿੱਚ ਸੀ ਕਿਤੇ ਨਾ ਕਿਤੇ, ਉਹਨਾਂ ਨੂੰ ਵੀ ਹੁਣ ਕਾਬੂ ਜਿਹੜਾ ਉਹ ਕੀਤਾ ਜਾ ਰਿਹਾ ਔਰ ਪੁੱਛ ਪੜਤਾਲ ਲਗਾਤਾਰ ਜਾਰੀ ਹੈ। ਪਰ ਭਾਰਤੀ ਫੌਜਾਂ ਦੇ ਵੱਲੋਂ ਇੱਕ ਪਾਸੇ ਜਿੱਥੇ ਬਾਰਡਰ ਦੇ ਉੱਪਰ ਦੇਸ਼ ਦੀ ਰੱਖਿਆ ਕਰਨ ਦੇ ਲਈ ਆਪਣੀ ਜਾਨ ਵਾਰੀ ਜਾ ਰਹੀ ਹੈ, ਔਰ ਉੱਥੇ ਹੀ ਦੇਸ਼ ਦੇ ਅੰਦਰ ਬੈਠੇ ਕੁਝ ਐਸੇ ਗੱਦਾਰ ਨੇ ਜਿਨ੍ਹਾਂ ਦੇ ਵੱਲੋਂ ਦੂਸਰੇ ਮੁਲਕ ਦੇ ਨਾਲ ਮਿਲ ਕੇ ਆਪਣੇ ਹੀ ਮੁਲਕ ਦੇ ਪਿੱਠ ਦੇ ਵਿੱਚ ਛੁਰਾ ਮਾਰਨ ਦਾ ਜਿਹੜਾ ਕੰਮ ਕੀਤਾ ਜਾ ਰਿਹਾ। ਸੋ ਹੁਣ ਏਜੰਸੀਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਫੜ ਕੇ ਇਹਨਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾਣਗੀਆਂ ਔਰ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਖੂਫੀਆ ਏਜੰਸੀਆਂ ਭਾਰਤੀ ਫੌਜ ਦੀਆਂ ਭੇਜੀਆਂ ਗਈਆਂ ਨੇ, ਉਹ ਦੇਖਣਾ ਹੋਏਗਾ। ਬੀਤੇ ਕੱਲ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਕਾਂਗਰਸ ਦੇ ਆਗੂ ਪਵਨ ਖੇੜਾ ਦੇ ਵੱਲੋਂ ਬੀਜੇਪੀ ਨੂੰ ਸਿੰਦੂਰ ਦਾ ਸੌਦਾਗਰ ਕਹਿ ਦਿੱਤਾ ਗਿਆ। ਸੋ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਭਾਜਪਾ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਵੱਲੋਂ ਸੌਦੇਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਡੋਨਲਡ ਟਰੰਪ ਦਾ ਉਹ ਬਿਆਨ ਤੁਹਾਨੂੰ ਯਾਦ ਹੋਏਗਾ ਜਿਹਦੇ ਵਿੱਚ ਡੋਨਲਡ ਟਰੰਪ ਨੇ ਕਿਹਾ ਸੀ ਕਿ ਮੈਂ ਭਾਰਤ ਔਰ ਪਾਕਿਸਤਾਨ ਨੂੰ ਇਹ ਕਿਹਾ ਕਿ ਮੈਂ ਤੁਹਾਡੇ ਨਾਲ ਵਪਾਰ ਤਾਂ ਵਧਾਵਾਂਗਾ, ਤੁਸੀਂ ਸੀਜ਼ ਫਾਇਰ ਕਰ ਦਿਓ, ਤੁਸੀਂ ਜੰਗਬੰਦੀ ਕਰੋ। ਤੋਂ ਉਸ ਤੋਂ ਬਾਅਦ ਜੰਗਬੰਦੀ ਹੋ ਗਈ। ਇਸ ਬਿਆਨ ਨੂੰ ਲੈ ਕੇ ਭਾਜਪਾ ਦੇ ਉੱਪਰ ਕਈ ਇਲਜ਼ਾਮ ਕਾਂਗਰਸ ਪਾਰਟੀ ਦੇ ਵੱਲੋਂ ਸ਼ੁਰੂ ਤੋਂ ਲਗਾਏ ਜਾ ਰਹੇ ਨੇ ਕਿ ਜਦੋਂ ਉਸ ਦੇਸ਼ ਦੇ ਰਾਸ਼ਟਰਪਤੀ ਦੇ ਵੱਲੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਸੀ ਤੇ ਪ੍ਰਧਾਨ ਮੰਤਰੀ ਮੋਦੀ ਕਿਉਂ ਚੁੱਪ ਸੀ? ਦੂਸਰੇ ਪਾਸੇ ਰਾਹੁਲ ਗਾਂਧੀ ਦਾ ਤੁਹਾਨੂੰ ਉਹ ਬਿਆਨ ਯਾਦ ਹੋਏਗਾ ਜਿਹਦੇ ਵਿੱਚ ਐਸ ਜੈਸ਼ੰਕਰ ਵਿਦੇਸ਼ ਮੰਤਰੀ ਦੇ ਉੱਪਰ ਇਲਜ਼ਾਮ ਲਗਾਇਆ ਸੀ ਕਿ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਪਾਕਿਸਤਾਨ ਨੂੰ ਉਹਨਾਂ ਦੇ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਅਸੀਂ ਆਪਰੇਸ਼ਨ ਸਿੰਦੂਰ ਕਰਨ ਲੱਗੇ ਹਾਂ, ਔਰ ਇਹਦੇ ਕਰਕੇ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਦੱਸੋ ਤੁਸੀਂ ਹੁਣ ਸਾਡੇ ਕਿੰਨੇ ਜਹਾਜ਼ ਨੁਕਸਾਨੇ ਗਏ ਨੇ ਜਦੋਂ ਪਾਕਿਸਤਾਨ ਦੇ ਉੱਪਰ ਅਸੀਂ ਆਪਣੀਆਂ ਫੌਜੀ ਕਾਰਵਾਈਆਂ ਕੀਤੀਆਂ, ਕਿਉਂਕਿ ਇਹ ਗਲਤੀ ਨਹੀਂ, ਇਹ ਪਾਪ ਹੈ, ਕਿਉਂਕਿ ਤੁਸੀਂ ਪਹਿਲਾਂ ਹੀ ਦੁਸ਼ਮਣ ਦੇਸ਼ ਨੂੰ ਦੱਸ ਦਿੱਤਾ ਕਿ ਅਸੀਂ ਤੁਹਾਡੇ ਤੇ ਕਾਰਵਾਈ ਕਰਨ ਲੱਗੇ ਹਾਂ, ਉਹ ਅਲਰਟ ਹੋ ਗਿਆ ਔਰ ਉਸ ਤੋਂ ਬਾਅਦ ਸਾਡਾ ਨੁਕਸਾਨ ਹੋਇਆ। ਰਾਹੁਲ ਗਾਂਧੀ ਦੇ ਵੱਲੋਂ ਐਕਸ ਦੇ ਉੱਪਰ ਪੋਸਟਾਂ ਪਾ ਪਾ ਕੇ ਬਾਰ-ਬਾਰ ਇਹਨਾਂ ਗੱਲਾਂ ਨੂੰ ਦੁਹਰਾਇਆ ਜਾ ਰਿਹਾ। ਹਾਲਾਂਕਿ ਕੇਂਦਰ ਸਰਕਾਰ ਦੇ ਵੱਲੋਂ ਇਸ ਬਿਆਨ ਨੂੰ ਲੈ ਕੇ ਬਾਰ-ਬਾਰ ਇਹ ਦੱਸਿਆ ਜਾ ਰਿਹਾ ਕਿ ਇਹ ਵਿਦੇਸ਼ ਮੰਤਰਾਲੇ ਦੇ ਵੱਲੋਂ ਰਾਹੁਲ ਗਾਂਧੀ ਦੇ ਉੱਪਰ ਜਿਹੜੇ ਆਰੋਪ ਲਗਾਏ ਜਾ ਰਹੇ ਨੇ, ਵਿਦੇਸ਼ ਮੰਤਰਾਲੇ ਨੇ ਵੀ ਇਹਦਾ ਖੰਡਨ ਕੀਤਾ ਸੀ ਕਿ ਇਹ ਬਿਲਕੁਲ ਗਲਤ ਹੈ। ਆਪਰੇਸ਼ਨ ਸਿੰਦੂਰ ਦੇ ਸ਼ੁਰੂਆਤ ਤੋਂ ਪਹਿਲਾਂ ਹੀ ਐਸ ਜੈਸ਼ੰਕਰ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਪਾਕਿਸਤਾਨ ਨੂੰ ਕਿ ਅਸੀਂ ਤੁਹਾਡੇ ਉੱਪਰ ਜਿੱਦਾਂ ਦੀ ਕਾਰਵਾਈ ਤੁਸੀਂ ਭਾਰਤ ਦੇ ਉੱਪਰ ਕੀਤੀ ਹੈ, ਉਦਾਂ ਦੀ ਕਾਰਵਾਈ ਤੁਹਾਡੇ ਉੱਪਰ ਹੋਏਗੀ, ਔਰ ਚੇਤਾਵਨੀ ਦਿੱਤੀ ਸੀ, ਨਾ ਕਿ ਉਹਨਾਂ ਨੇ ਉਹਨਾਂ ਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਦਿੱਤੀ ਸੀ। ਔਰ ਇਹਨਾਂ ਤੱਥਾਂ ਨੂੰ ਤੋੜ ਮਰੋੜ ਕੇ ਜਿਹੜਾ ਉਹ ਰਾਹੁਲ ਗਾਂਧੀ ਦੇ ਵੱਲੋਂ ਔਰ ਕਾਂਗਰਸ ਪਾਰਟੀ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ, ਭਾਜਪਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਜੇ ਪਿਛਲੇ ਜਿਹੜੇ 2016 ਦੇ ਵਿੱਚ ਜਾਂ 2019 ਦੇ ਵਿੱਚ ਭਾਰਤੀ ਫੌਜਾਂ ਦੇ ਵੱਲੋਂ ਕਾਰਵਾਈ ਕੀਤੀ ਗਈ, ਉਹਦੇ ਵਿੱਚ ਵੀ ਰਾਹੁਲ ਗਾਂਧੀ ਦੇ ਵੱਲੋਂ ਲਗਾਤਾਰ ਭਾਜਪਾ ਦੇ ਉੱਪਰ ਸਵਾਲ ਚੱਕੇ ਜਾਂਦੇ ਰਹੇ ਨੇ ਕਿ ਸਾਨੂੰ ਕੀ ਪਤਾ ਉੱਥੇ ਤੁਸੀਂ ਕਾਰਵਾਈ ਕੀਤੀ ਵੀ ਹੈ ਕਿ ਨਹੀਂ, ਕੀ ਸਬੂਤ ਹੈ ਕਿ ਅਸੀਂ ਏਅਰ ਸਟ੍ਰਾਈਕ ਕੀਤੀ ਹੈ ਜਾਂ ਫਿਰ ਅਸੀਂ ਸਰਜੀਕਲ ਸਟ੍ਰਾਈਕ ਕੀਤੀ ਹੈ। ਇਹਦੇ ਸਬੂਤ ਕਾਂਗਰਸ ਪਾਰਟੀ ਤੋਂ ਮੰਗੇ ਜਾਂਦੇ ਰਹੇ ਨੇ। ਜੇ ਇਸ ਵਾਰ ਏਜੰਸੀਆਂ ਦੇ ਵੱਲੋਂ, ਭਾਰਤੀ ਸੈਨਾ ਦੇ ਵੱਲੋਂ ਸਬੂਤ ਦੇ ਦਿੱਤੇ ਗਏ ਤੇ ਹੁਣ ਫਿਰ ਉਹ ਇੱਕ ਬਿਆਨ ਚੱਕ ਲਿਆ ਗਿਆ ਕਾਂਗਰਸ ਪਾਰਟੀ ਦੇ ਵੱਲੋਂ, ਉਸ ਬਿਆਨ ਦੇ ਆਧਾਰ ਦੇ ਉੱਤੇ ਹੁਣ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਇਹ ਦੱਸੋ ਕਿ ਕਿੰਨੇ ਸਾਡੇ ਜਹਾਜ਼ ਜਿਹੜੇ ਉਧਰ ਜਾ ਕੇ ਉਹਨਾਂ ਦਾ ਨੁਕਸਾਨ ਹੋਇਆ। ਸੋ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਸਿੱਧੇ ਤੌਰ ਦੇ ਉੱਤੇ ਪਾਕਿਸਤਾਨ ਦਾ ਪੱਖ ਪੂਰ ਰਹੇ ਨੇ, ਔਰ ਇਸੇ ਕਰਕੇ ਤੁਸੀਂ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਆਪਣਾ ਉਧਰ ਹੋਇਆ ਨੁਕਸਾਨ ਦੱਸਿਆ ਜਾ ਰਿਹਾ ਔਰ ਸਾਡੇ ਕੋਲੋਂ ਨੁਕਸਾਨ ਪੁੱਛ ਕੇ ਇਹ ਤੁਸੀਂ ਪਾਕਿਸਤਾਨ ਦੇ ਪੈਰਾਂ ਭਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਪਾਕਿਸਤਾਨ ਨੂੰ ਕੋਈ ਚਾਰ ਗੱਲਾਂ ਕਰਨ ਦਾ ਮੌਕਾ ਮਿਲ ਜਾਏ, ਔਰ ਇਸ ਕਰਕੇ ਤੁਸੀਂ ਪਾਕਿਸਤਾਨ ਦੀ ਭਾਸ਼ਾ ਬੋਲ ਰਹੇ ਹੋ। ਇਹ ਭਾਜਪਾ ਦੇ ਵੱਲੋਂ ਇਲਜ਼ਾਮ ਜਿਹੜੇ ਆ ਉਹ ਰਾਹੁਲ ਗਾਂਧੀ ਔਰ ਕਾਂਗਰਸ ਪਾਰਟੀ ਦੇ ਉੱਪਰ ਲਗਾਏ ਜਾ ਰਹੇ ਨੇ। ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਇੱਕ ਐਸੇ ਮਾਮਲੇ ਦੇ ਉੱਤੇ ਸੁਣਵਾਈ ਹੋਈ ਜਿਹਦੇ ਵਿੱਚ ਸੁਪਰੀਮ ਕੋਰਟ ਦਾ ਦਿੱਤਾ ਹੋਇਆ ਇੱਕ ਬਿਆਨ ਅੱਜ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕੱਲ੍ਹ ਸੁਪਰੀਮ ਕੋਰਟ ਦੇ ਜੱਜ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਦੁਨੀਆ ਭਰ ਦੇ ਵਿੱਚੋਂ ਆਏ ਸ਼ਰਨਾਰਥੀਆਂ ਨੂੰ ਭਾਰਤ ਦੇ ਵਿੱਚ ਅਸੀਂ ਸ਼ਰਨ ਕਿਉਂ ਦਈਏ, ਭਾਰਤ ਦੇਸ਼ ਹੈ, ਕੋਈ ਧਰਮਸ਼ਾਲਾ ਨਹੀਂ। ਇਹ ਬਿਆਨ ਜਿਹੜਾ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਖਾਸ ਕਰਕੇ ਭਾਰਤ ਦੇ ਵਿੱਚ, ਕਿਉਂਕਿ ਭਾਰਤ ਅੱਜ ਤੱਕ ਉਹ ਦੇਸ਼ ਰਿਹਾ ਜਿਹਦੇ ਵੱਲੋਂ ਬਹੁਤ ਸਾਰੇ ਐਸੇ ਮੁਲਕਾਂ ਤੋਂ ਆਏ ਹੋਏ ਲੋਕ ਜਾਂ ਜਿਨ੍ਹਾਂ ਦੇ ਦੇਸ਼ ਦੇ ਵਿੱਚ ਉਹਨਾਂ ਦੇ ਨਾਲ ਧੱਕਾ ਹੁੰਦਾ, ਉਹ ਭਾਰਤ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਔਰ ਥੋੜ੍ਹੀ ਦੇਰ ਦੇ ਬਾਅਦ ਉਹਨਾਂ ਨੂੰ ਨਾਗਰਿਕਤਾ ਵੀ ਮਿਲਦੀ ਰਹੀ ਹੈ ਪਿਛਲਿਆਂ ਸਮਿਆਂ ਦੇ ਵਿੱਚ। ਪਰ ਹੁਣ ਸੁਪਰੀਮ ਕੋਰਟ ਦੇ ਵੱਲੋਂ ਇਹਦੇ ਤੇ ਸਖਤ ਰੁਖ ਇਖਤਿਆਰ ਕੀਤਾ ਗਿਆ ਹੈ ਔਰ ਉਹਨਾਂ ਨੇ ਕਿਹਾ ਕਿ ਭਾਰਤ ਕੋਈ ਧਰਮਸ਼ਾਲਾ ਨਹੀਂ ਹੈ ਜਿਹਦੇ ਵਿੱਚ ਹਰੇਕ ਬੰਦੇ ਨੂੰ ਜਿਹੜਾ ਵੀ ਆ ਗਿਆ ਤੇ ਉਹਨੂੰ ਸ਼ਰਨ ਦੇ ਦਿੱਤੀ ਜਾਵੇ। ਇਹ ਬਿਆਨ ਦੇਣਾ ਕਿਉਂ ਪਿਆ?
ਦਰਅਸਲ 2018 ਦੇ ਵਿੱਚ ਤਮਿਲਨਾਡੂ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹ ਲਿੱਟੇ ਦੇ ਨਾਲ ਜੁੜਿਆ ਹੋਇਆ ਸ਼੍ਰੀਲੰਕਾਈ ਤਮਿਲ ਵਿਅਕਤੀ ਸੀ। ਸ਼੍ਰੀਲੰਕਾ ਦੇ ਵਿੱਚ ਇੱਕ ਸੰਗਠਨ ਚੱਲਦਾ ਹੈ ਲਿੱਟੇ, ਜਿਹਦੇ ਵੱਲੋਂ ਬਹੁਤ ਸਾਰੀਆਂ ਐਸੀਆਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਜੋ ਭਾਰਤ ਵਿਰੋਧੀ ਵੀ ਹੁੰਦੀਆਂ ਨੇ। Liberation Tigers of Tamil Eelam ਲਿੱਟੇ ਕਰਕੇ ਇੱਕ ਸੰਗਠਨ ਹੈ, ਉਹਦੇ ਨਾਲ ਜੁੜਿਆ ਹੋਇਆ ਇੱਕ ਵਿਅਕਤੀ ਜਿਹੜਾ ਸ਼੍ਰੀਲੰਕਾਈ ਤਮਿਲ ਸੀਗਾ, ਉਹਨਾਂ ਨੂੰ 2018 ਦੇ ਵਿੱਚ ਉਸ ਵਿਅਕਤੀ ਨੂੰ ਤਮਿਲਨਾਡੂ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਕਿ ਇਹ ਲਿੱਟੇ ਦੇ ਨਾਲ ਜੁੜਿਆ ਹੋਇਆ, ਉਹਦੇ ਸੰਬੰਧ ਲਿੱਟੇ ਦੇ ਨਾਲ ਜੁੜੇ ਹੋਏ ਨੇ, ਇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਅਦਾਲਤ ਦੇ ਵੱਲੋਂ ਉਸ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ। ਫਿਰ ਉਸ ਤੋਂ ਬਾਅਦ ਉਹਨੇ ਜਾ ਕੇ ਮਦਰਾਸ ਹਾਈ ਕੋਰਟ ਦੇ ਵਿੱਚ ਕੇਸ ਲਗਾਇਆ, ਫਿਰ ਉਹਦੀ ਸਜ਼ਾ ਜਿਹੜੀ ਸੀ 7 ਸਾਲ ਦੀ ਹੋ ਗਈ ਔਰ ਨਾਲ ਹੀ ਕੋਰਟ ਨੇ ਕਿਹਾ ਸੀ ਜਦੋਂ ਤੇਰੀ ਸਜ਼ਾ ਪੂਰੀ ਹੋ ਜਾਏਗੀ ਉਸ ਤੋਂ ਬਾਅਦ ਫਿਰ ਤੈਨੂੰ ਆਪਣੇ ਮੁਲਕ ਵਾਪਸ ਜਾਣਾ ਪਏਗਾ। ਫਿਰ ਪਰ ਉਹਨੇ ਅਪੀਲ ਕੀਤੀ ਕੋਰਟ ਦੇ ਵਿੱਚ ਜਾ ਕੇ ਕਿ ਮੇਰੇ ਦੇਸ਼ ਦੇ ਵਿੱਚ ਮੈਨੂੰ ਮੇਰੀ ਜਾਨ ਨੂੰ ਖਤਰਾ ਹੈ। ਇਹ ਵਾਲਾ ਜਿਹੜਾ ਜਵਾਬ ਹੈ, ਤੁਸੀਂ ਅਕਸਰ ਹੀ ਬਹੁਤ ਸਾਰੇ ਭਾਰਤੀ ਜਦੋਂ ਭਾਰਤ ਤੋਂ ਵਿਦੇਸ਼ ਜਾਂਦੇ ਨੇ, ਉੱਥੇ ਜਾ ਕੇ ਅਸਾਈਲਮ ਲਗਾਉਂਦੇ ਨੇ, ਉਸ ਮੌਕੇ ਦੇ ਉੱਤੇ ਵੀ ਇਹੀ ਵਾਲਾ ਬਿਆਨ ਦਿੱਤਾ ਜਾਂਦਾ ਵੀ ਮੈਨੂੰ ਆਪਣੇ ਦੇਸ਼ ਦੇ ਵਿੱਚ ਖਤਰਾ ਹੈ, ਇਸ ਕਰਕੇ ਮੈਨੂੰ ਆਪਣੇ ਦੇਸ਼ ਦੇ ਵਿੱਚ ਹੀ ਰੱਖੋ। ਸੋ ਇਸ ਸ਼੍ਰੀਲੰਕਾਈ ਤਮਿਲ ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕੋਰਟ ਦੇ ਵਿੱਚ ਕਿ ਮੈਨੂੰ ਮੇਰੇ ਦੇਸ਼ ਦੇ ਵਿੱਚ ਖਤਰਾ ਹੈ, ਇਸ ਕਰਕੇ ਮੈਨੂੰ ਭਾਰਤ ਦੀ ਨਾਗਰਿਕਤਾ ਦਿੱਤੀ ਜਾਵੇ। ਔਰ ਇਹਦੇ ਇਸੇ ਬਿਆਨ ਦੇ ਆਧਾਰ ਦੇ ਉੱਤੇ ਕੱਲ੍ਹ ਫਿਰ ਸੁਪਰੀਮ ਕੋਰਟ ਦੇ ਵੱਲੋਂ ਸਖਤ ਸਖਤ ਰੁਖ ਇਖਤਿਆਰ ਕਰਦਿਆਂ ਉਹਨਾਂ ਨੇ ਕਿਹਾ ਕਿ ਭਾਰਤ ਕੋਈ ਧਰਮਸ਼ਾਲਾ ਨਹੀਂ ਹੈ ਜਿੱਥੇ ਕਿ ਹਰੇਕ ਬੰਦੇ ਨੂੰ ਸ਼ਰਨ ਦਿੱਤੀ ਜਾਵੇ, ਸਜ਼ਾ ਪੂਰੀ ਹੋ ਗਈ ਹੈ ਤੇ ਇਹਨਾਂ ਨੂੰ ਵਾਪਸ ਸ਼੍ਰੀਲੰਕਾ ਭੇਜੋ। ਸੋ ਇਹ ਬਿਆਨ ਜਿਹੜਾ ਸੁਪਰੀਮ ਕੋਰਟ ਦਾ ਔਰ 140 ਕਰੋੜ ਲੋਕਾਂ ਦੇ ਲਈ ਇਸ ਚੀਜ਼ ਨੂੰ ਹੁਣ ਜਾਣਨਾ ਬੜਾ ਜ਼ਰੂਰੀ ਹੈ। ਇਹ ਨਹੀਂ ਹੈ ਕਿ ਕੋਈ ਰੋਹਿੰਗੀਅਨ ਆ ਕੇ ਇੱਥੇ ਆ ਕੇ ਬਸ ਜਾਏ, ਕੋਈ ਬੰਗਲਾਦੇਸ਼ੀ ਆ ਜਾਏ, ਕੋਈ ਸ਼੍ਰੀਲੰਕਾਈ ਆ ਜਾਏ। ਇਹ ਮਤਲਬ ਇਹ ਨਹੀਂ ਹੈ ਕਿ ਜਿਵੇਂ ਪਹਿਲਾਂ ਹੁੰਦਾ ਸੀ ਕਿ ਜਿਹੜਾ ਮਰਜ਼ੀ ਆ ਕੇ ਭਾਰਤ ਦੇ ਵਿੱਚ ਬਸ ਜਾਏ ਤੇ ਕੋਈ ਪੁੱਛ ਪੜਤਾਲ ਨਹੀਂ ਹੋਏਗੀ। ਹੁਣ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਮਾਹੌਲ ਬਣੇ ਨੇ ਭਾਰਤ ਪਾਕਿਸਤਾਨ ਦੇ ਵਿਚਕਾਰ, ਤੁਸੀਂ ਦੇਖਿਆ ਕਿ ਭਾਰਤ ਸਰਕਾਰ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਾਕਿਸਤਾਨ ਤੋਂ ਆਏ ਹੋਏ ਭਾਰਤ ਦੇ ਵਿੱਚ ਰਹਿ ਰਹੇ ਨੇ, ਉਹ ਜਲਦ ਤੋਂ ਜਲਦ ਭਾਰਤ ਨੂੰ ਛੱਡ ਕੇ ਚਲੇ ਜਾਣ। ਔਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਪਾਕਿਸਤਾਨ ਨੂੰ ਵਾਪਸ ਗਏ ਨੇ, ਉਹ ਆਪਾਂ ਸਾਰਿਆਂ ਨੇ ਮੀਡੀਆ ਅਦਾਰਿਆਂ ਦੇ ਮਾਧਿਅਮ ਦੇ ਨਾਲ ਦੇਖਿਆ। ਸੋ ਹੁਣ ਕੋਰਟ ਦੇ ਵੱਲੋਂ ਦਿੱਤਾ ਹੋਇਆ ਇਹ ਬਿਆਨ ਜਿਹੜਾ ਹੈ, ਇਹ ਹੁਣ ਇੱਕ ਮੀਲ ਦਾ ਪੱਥਰ ਆਉਣ ਵਾਲੇ ਟਾਈਮ ਦੇ ਵਿੱਚ ਸਾਬਤ ਹੋ ਸਕਦਾ ਹੈ ਕਿ ਭਾਰਤ ਦੇ ਵਿੱਚ ਸਿਰਫ ਭਾਰਤ ਦੇ ਨਾਗਰਿਕ ਰਹਿਣਗੇ। ਜੇ ਬਾਹਰੋਂ ਕੋਈ ਆ ਕੇ ਰਹਿੰਦਾ, ਉਹ ਸੰਵਿਧਾਨਕ ਤਰੀਕੇ ਦੇ ਨਾਲ ਉਹਨੂੰ ਨਾਗਰਿਕਤਾ ਜ਼ਰੂਰ ਮਿਲ ਸਕਦੀ ਹੈ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਕੁਝ ਮਾਪਦੰਡ ਤੈਅ ਕੀਤੇ ਗਏ ਨੇ, ਉਹਨਾਂ ਦੇ ਆਧਾਰ ਦੇ ਉੱਤੇ ਨਾਗਰਿਕਤਾ ਮਿਲਦੀ ਹੈ। ਪਰ ਹੁਣ ਕੋਰਟ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕਿ ਦੁਨੀਆ ਭਰ ਤੋਂ ਆਏ ਸ਼ਰਨਾਰਥੀਆਂ ਨੂੰ ਭਾਰਤ ਦੇ ਵਿੱਚ ਸ਼ਰਨ ਕਿਉਂ ਦਿੱਤੀ ਜਾਵੇ, ਅਸੀਂ 140 ਕਰੋੜ ਲੋਕਾਂ ਦੇ ਨਾਲ ਸੰਘਰਸ਼ ਕਰ ਰਹੇ ਹਾਂ। ਮਤਲਬ 140 ਕਰੋੜ ਦੀ ਆਬਾਦੀ ਹੈ ਭਾਰਤ ਦੀ, ਔਰ ਉਸ ਆਬਾਦੀ ਦੇ ਵਿੱਚ ਵੀ ਅਜੇ ਵੀ 75 ਸਾਲ ਦੇਸ਼ ਦੀ ਆਜ਼ਾਦੀ ਨੂੰ ਹੋ ਗਿਆ, ਉਸ ਤੋਂ ਬਾਅਦ ਵੀ ਅੱਜ ਬਹੁਤ ਸਾਰੇ ਭਾਰਤ ਦੇ ਐਸੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਅਜੇ ਜ਼ਰੂਰਤੀ ਸਹੂਲਤਾਂ ਜਿਹੜੀਆਂ ਹੁੰਦੀਆਂ ਨੇ, ਰੋਜ਼ਾਨਾ ਦੀਆਂ ਸਹੂਲਤਾਂ ਹੁੰਦੀਆਂ ਨੇ, ਉਹ ਵੀ ਪਹੁੰਚਾਈਆਂ ਜਾਣੀਆਂ ਬਾਕੀ ਨੇ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ 140 ਕਰੋੜ ਲੋਕਾਂ ਦੇ ਨਾਲ ਸੰਘਰਸ਼ ਕਰ ਰਹੇ ਹਾਂ ਤੇ ਅਸੀਂ ਦੂਸਰੇ ਦੇਸ਼ਾਂ ਤੋਂ ਆਏ ਹੋਏ ਲੋਕਾਂ ਨੂੰ ਇੱਥੇ ਸ਼ਰਨਾਰਥੀ ਦੇ ਤੌਰ ਦੇ ਉੱਤੇ ਨਹੀਂ ਰੱਖ ਸਕਦੇ, ਕਿਉਂਕਿ ਭਾਰਤ ਇੱਕ ਦੇਸ਼ ਹੈ, ਧਰਮਸ਼ਾਲਾ ਨਹੀਂ। ਭਾਰਤ ਪਾਕਿਸਤਾਨ ਜੰਗ ਦੇ ਵਿਚਕਾਰ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਵਾਲੇ ਜਿਹੜੇ ਭਾਰਤੀ ਕਿਸਾਨ ਨੇ, ਉਹਨਾਂ ਦੇ ਵੱਲੋਂ ਲਗਾਤਾਰ BSF ਤੋਂ ਇਹ ਡਿਮਾਂਡ ਕੀਤੀ ਜਾ ਰਹੀ ਸੀ, ਇਹ ਮੰਗ ਕੀਤੀ ਜਾ ਰਹੀ ਸੀ ਕਿ ਹੁਣ ਸੀਜ਼ਫਾਇਰ ਹੋ ਗਿਆ, ਮਾਹੌਲ ਦੋਵੇਂ ਮੁਲਕਾਂ ਦੇ ਵਿੱਚ ਠੀਕ ਹੈ, ਇਸ ਕਰਕੇ ਸਾਨੂੰ ਸਾਡੇ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਜਾਏ। ਔਰ ਇੱਕ ਦੋ ਦਿਨਾਂ ਤੋਂ ਉੱਥੇ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਇਕੱਠੀਆਂ ਹੋ ਹੋ ਕੇ BSF ਦੇ ਕੋਲ ਜਾ ਰਹੀਆਂ ਸੀ ਔਰ ਇਹ ਮੰਗ ਕਰ ਰਹੀਆਂ ਸੀ ਕਿ ਸਾਨੂੰ ਇਸ ਗੇਟ ਨੂੰ ਖੋਲ੍ਹਿਆ ਜਾਏ ਔਰ ਅਸੀਂ ਜਾ ਕੇ ਜਿਹੜੀ ਆਪਣੀ ਖੇਤੀ ਕਰ ਲਈਏ, ਕਿਉਂਕਿ ਕਣਕ ਦੀ ਵਾਢੀ ਤੋਂ ਬਾਅਦ ਤੂੜੀ ਸਾਂਭਣ ਦਾ ਜੇ ਕੰਮ ਉਹਨਾਂ ਦਾ ਬਾਕੀ ਹੈ, ਫਿਰ ਝੋਨੇ ਦੀ ਜਿਹੜੀ ਪਨੀਰੀ ਹੈ ਉਹ ਤਿਆਰ ਕਰਨੀ ਹੈ। ਇਸ ਕਰਕੇ ਉਹਨਾਂ ਦੇ ਵੱਲੋਂ ਬਾਰ-ਬਾਰ ਇਹ ਡਿਮਾਂਡ ਕੀਤੀ ਜਾ ਰਹੀ ਸੀ ਕਿ ਸਾਨੂੰ ਇਜਾਜ਼ਤ ਦਿੱਤੀ ਜਾਏ, ਸਮਾਂ ਲੰਘਦਾ ਜਾ ਰਿਹਾ। ਸੋ ਆਰਮੀ ਦੇ ਵੱਲੋਂ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਖੇਤੀ ਕਰਨ ਦੇ ਲਈ ਅੱਜ ਗੇਟ ਖੋਲ੍ਹ ਦਿੱਤੇ ਜਾਣਗੇ। ਸੋ ਆਰਮੀ ਦੇ ਵੱਲੋਂ ਇਹ ਦੱਸ ਦਿੱਤਾ ਗਿਆ ਕਿ ਗੇਟ ਖੋਲ੍ਹ ਦਿੱਤੇ ਜਾਣਗੇ, ਮਾਹੌਲ ਠੀਕ ਹੈ, ਮਤਲਬ ਅੱਜ ਤੋਂ 20 ਤਰੀਕ ਤੋਂ ਸਾਰੇ ਕਿਸਾਨ ਆਪਣੇ ਜਿਹੜੇ ਖੇਤਾਂ ਦੇ ਵਿੱਚ ਜਾ ਕੇ ਕੰਮ ਕਰ ਸਕਣਗੇ। ਦੂਸਰੇ ਪਾਸੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਕੱਲ੍ਹ ਇਸ ਮੌਕੇ ਦੇ ਉੱਤੇ ਪਹੁੰਚੇ ਔਰ ਉਹਨਾਂ ਨੇ ਪਹਿਲੀ ਗੱਲ ਤਾਂ ਉਹ ਫੌਜੀਆਂ ਦੇ ਲਈ ਬਹੁਤ ਫਰੂਟ ਔਰ ਕਈ ਚੀਜ਼ਾਂ ਲੈ ਕੇ ਗਏ ਔਰ ਉਹਨਾਂ ਦਾ ਧੰਨਵਾਦ ਕੀਤਾ ਕੱਲ੍ਹ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਵੱਲੋਂ ਵੀ ਤੁਹਾਡੇ ਕਰਕੇ ਅਸੀਂ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹਾਂ, ਤੁਸੀਂ ਸਾਡੇ ਕਰਕੇ ਦੂਸਰੇ ਦੇਸ਼ ਦੀਆਂ ਫੌਜਾਂ ਦੇ ਨਾਲ ਲੜੇ, ਮਤਲਬ ਧੰਨਵਾਦ ਕੀਤਾ ਉਹਨਾਂ ਦਾ ਉੱਥੇ ਜਾ ਕੇ। ਔਰ ਨਾਲ ਹੀ ਧੰਨਵਾਦ ਇਸ ਗੱਲ ਦਾ ਵੀ ਕੀਤਾ ਕਿ ਕਿਸਾਨਾਂ ਦੇ ਲਈ ਜਿਹੜਾ ਗੇਟ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ, ਉਹਦੇ ਨਾਲ ਕਿਸਾਨਾਂ ਨੂੰ ਜਿਹੜੇ ਬਾਰਡਰ ਏਰੀਏ ਦੇ ਨਾਲ ਲੱਗਦੇ ਕਿਸਾਨ ਨੇ, ਜਿਨ੍ਹਾਂ ਦੀ ਖੇਤੀ ਜਿਹੜੀ ਹੈ ਉਹ ਕੰਡਿਆਲੀ ਤਾਰ ਤੋਂ ਪਾਰ ਹੈ, ਉਹਨਾਂ ਨੂੰ ਜਿਹੜੀ ਰਾਹਤ ਜ਼ਰੂਰ ਮਿਲੇਗੀ। ਸੋ ਅੱਜ ਉਹਨਾਂ ਲੋਕਾਂ ਦੇ ਲਈ ਵੱਡੀ ਖਬਰ ਇਹ ਹੈ ਕਿ ਮਾਹੌਲ ਵਾਕਈ ਹੁਣ ਥੋੜ੍ਹਾ ਜਿਹਾ ਮਹਿਸੂਸ ਇੱਦਾਂ ਦਾ ਹੋ ਰਿਹਾ ਕਿ ਵਾਕਈ ਮਾਹੌਲ ਸ਼ਾਂਤ ਹੋ ਗਿਆ ਔਰ ਇਸੇ ਕਰਕੇ ਕੰਡਿਆਲੀ ਤਾਰ ਤੋਂ ਪਾਰ ਵਾਲੇ ਜਿਹੜੇ ਕਿਸਾਨ ਨੇ ਉਹ ਵੀ ਜਾ ਕੇ ਅੱਜ ਤੋਂ ਆਪਣੀ ਖੇਤੀ ਉਹ ਕਰ ਸਕਣਗੇ, ਕਿਉਂਕਿ BSF ਦੇ ਵੱਲੋਂ ਅੱਜ ਤੋਂ ਗੇਟ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ। ਹੁਣ ਗੱਲ ਕਰਨੀ ਹੈ IPL ਦੀ। IPL ਦਾ ਰੋਮਾਂਚ ਲਗਾਤਾਰ ਵਧਦਾ ਜਾ ਰਿਹਾ ਔਰ ਇੱਕ ਪਾਸੇ ਪੰਜਾਬ ਦੇ ਲਈ ਚੰਗੀ ਖਬਰ ਇਹ ਹੈ ਕਿ 2014 ਤੋਂ ਬਾਅਦ ਪੰਜਾਬ ਦੀ ਟੀਮ ਜਿਹੜੀ ਹੈ ਉਹ ਪਲੇਅ ਆਫ ਦੇ ਵਿੱਚ ਪਹੁੰਚ ਗਈ ਹੈ। ਪਰ ਆਪਾਂ ਗੱਲ ਕਰਨੀ ਹੈ ਕੱਲ੍ਹ ਹੋਏ ਮੈਚ ਦੀ। ਕੱਲ੍ਹ ਰਾਤ ਇੱਕ ਮੈਚ ਹੋਇਆ ਹੈਦਰਾਬਾਦ ਔਰ ਲਖਨਊ ਦੇ ਵਿਚਕਾਰ। ਉਸ ਮੈਚ ਨੂੰ ਲਖਨਊ ਦੇ ਲਈ ਜਿੱਤਣਾ ਬੜਾ ਜ਼ਰੂਰੀ ਸੀ। ਜੇ ਲਖਨਊ ਉਸ ਮੈਚ ਨੂੰ ਹਾਰਦੀ ਤੇ ਪਲੇ ਆਫ the race ਦੇ ਵਿੱਚੋਂ ਉਹਨੇ ਬਾਹਰ ਹੋ ਜਾਣਾ ਸੀ। ਸੋ ਹੈਦਰਾਬਾਦ ਨੇ ਆਪਦੇ ਡੁੱਬਦੇ ਹੋਏ ਜਹਾਜ਼ ਦੇ ਵਿੱਚ ਲਖਨਊ ਵੀ ਨਾਲ ਖਿੱਚ ਲਈ। ਸੋ ਲਖਨਊ ਨੂੰ ਇਹ ਮੈਚ ਹਰਾ ਕੇ ਹੈਦਰਾਬਾਦ ਪਹਿਲਾਂ ਹੀ ਬਾਹਰ ਸੀ, ਲਖਨਊ ਵੀ ਹੁਣ ਬਾਹਰ ਹੋ ਗਈ ਹੈ। ਸੋ ਕੱਲ੍ਹ ਦੇ ਇਸ ਮੈਚ ਦੇ ਵਿੱਚ ਖਾਸ ਗੱਲ ਕੀ ਰਹੀ? ਖਾਸ ਗੱਲ ਇਹ ਰਹੀ ਕਿ ਪੰਜਾਬ ਦਾ ਪੁੱਤ ਅਭਿਸ਼ੇਕ ਸ਼ਰਮਾ ਜਿਹੜਾ ਹੈਦਰਾਬਾਦ ਦੀ ਟੀਮ ਦੇ ਵਿੱਚ ਖੇਡਦਾ ਹੈ, ਉਹਦੇ ਵੱਲੋਂ ਸ਼ਾਨਦਾਰ ਬੱਲੇਬਾਜ਼ੀ ਕੀਤੀ ਜਾ ਰਹੀ ਸੀ ਔਰ ਮੈਚ ਦੇ 8ਵੇਂ ਓਵਰ ਦੀ ਤੀਸਰੀ ਗੇਂਦ ਦੇ ਉੱਪਰ ਅਭਿਸ਼ੇਕ ਸ਼ਰਮਾ ਨੂੰ ਬੋਲਿੰਗ ਕਰਨ ਦੇ ਲਈ ਜਦੋਂ 8ਵੇਂ ਓਵਰ ਦੇ ਵਿੱਚ ਦਿਗਵੇਸ਼ ਰਾਠੀ, ਤੁਸੀਂ ਉਹ ਨੌਜਵਾਨ ਤੁਹਾਨੂੰ ਯਾਦ ਹੋਏਗਾ, ਥੋੜੇ ਲੰਬੇ ਲੰਬੇ ਵਾਲਾਂ ਵਾਲਾ, ਜਿਹਦੇ ਵੱਲੋਂ ਇੱਕ ਸਿਗਨੇਚਰ ਬੁੱਕ ਕਰਕੇ ਇਦਾਂ ਕਰਕੇ ਉਹਦੇ ਵੱਲੋਂ ਇੱਕ ਇਸ਼ਾਰਾ ਕੀਤਾ ਜਾਂਦਾ ਹੈ, ਉਹਦਾ ਬੁੱਕ ਸੈਲੀਬ੍ਰੇਸ਼ਨ ਉਹਨੂੰ ਬੋਲਿਆ ਜਾਂਦਾ ਹੈ। ਔਰ ਉਹਦੇ ਵੱਲੋਂ ਜਦੋਂ ਇਦਾਂ ਕਰਕੇ ਬੁੱਕ ਸੈਲੀਬ੍ਰੇਸ਼ਨ ਦਾ ਇਸ਼ਾਰਾ ਕੀਤਾ ਗਿਆ ਅਭਿਸ਼ੇਕ ਸ਼ਰਮਾ ਨੂੰ ਆਊਟ ਕਰਕੇ, ਅਭਿਸ਼ੇਕ ਚੰਗੀ ਫਾਰਮ ਦੇ ਵਿੱਚ ਖੇਡ ਰਿਹਾ ਸੀ ਔਰ ਜਦੋਂ ਉਹਦੇ ਵੱਲੋਂ ਇਹ ਇਸ਼ਾਰਾ ਕੀਤਾ ਗਿਆ ਔਰ ਬੁੱਕ ਸਿਗਨੇਚਰ ਕਰਦਿਆਂ ਉਹਨੇ ਇਸ਼ਾਰਾ ਕੀਤਾ ਬਾਹਰ ਜਾਣ ਦਾ, ਇਸ ਮੌਕੇ ਦੇ ਉੱਤੇ ਅਭਿਸ਼ੇਕ ਸ਼ਰਮਾ ਪੰਜਾਬੀ ਖੂਨ ਹੈ, ਗਰਮ ਹੋ ਗਿਆ ਔਰ ਜਦੋਂ ਗਰਮ ਹੋਇਆ ਤੇ ਉਹਦੇ ਵੱਲ ਬੈਟ ਲੈ ਕੇ ਗਿਆ, ਵਿੱਚ ਅੰਪਾਇਰ ਆਇਆ, ਅੰਪਾਇਰ ਨੇ ਛੁਡਵਾਇਆ। ਹਾਲਾਂਕਿ IPL ਦੇ ਵਿੱਚ ਇਦਾਂ ਦੀਆਂ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਪਰ ਅਭਿਸ਼ੇਕ ਸ਼ਰਮਾ ਕੱਲ੍ਹ ਗੁੱਸੇ ਦੇ ਵਿੱਚ ਆ ਗਏ ਕਿਉਂਕਿ ਦਿਗਵੇਸ਼ ਰਾਠੀ ਦੇ ਵੱਲੋਂ ਬੁੱਕ ਸਿਗਨੇਚਰ ਕਰਦਿਆਂ ਬਾਹਰ ਜਾਣ ਦਾ ਇਸ਼ਾਰਾ ਕੀਤਾ, ਜਿਸ ਤੋਂ ਬਾਅਦ ਅਭਿਸ਼ੇਕ ਸ਼ਰਮਾ ਗੁੱਸੇ ਦੇ ਵਿੱਚ ਆ ਗਏ ਔਰ ਅਭਿਸ਼ੇਕ ਸ਼ਰਮਾ ਜਦੋਂ ਗਏ, ਉੱਥੇ ਅੰਪਾਇਰ ਨੇ ਰੁਕਵਾਇਆ ਔਰ ਉਸ ਤੋਂ ਬਾਅਦ ਅਭਿਸ਼ੇਕ ਸ਼ਰਮਾ ਨੇ ਜਾਂਦੇ ਜਾਂਦੇ ਇੱਕ ਇਸ਼ਾਰਾ ਕੀਤਾ ਵੀ ਤੇਰੀ ਗੁੱਤ ਪੱਟ ਦਊਂਗਾ, ਜਿੱਦਾਂ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ। ਉਹ ਉਸ ਇਸ਼ਾਰੇ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ ਔਰ ਉਹ ਵੀਡੀਓ ਜਿਹੜੀ ਹੈ ਉਹ ਅੱਜ ਪੂਰੇ ਦੇਸ਼ ਦੇ ਵਿੱਚ ਵਾਇਰਲ ਹੋ ਰਹੀ ਹੈ। IPL ਦੇ ਵਿੱਚ ਐਸੇ ਵੈਸੇ ਸੀਨ ਨਹੀਂ ਦੇਖਣ ਨੂੰ ਮਿਲਦੇ, ਪਰ ਕੱਲ ਇੱਕ ਤਣਾਅ ਵਾਲਾ ਮਾਹੌਲ ਇਸ ਮੈਚ ਦੇ ਵਿੱਚ ਬਣਿਆ ਔਰ ਤਣਾਅ ਵਾਲੇ ਮਾਹੌਲ ਦੇ ਵਿੱਚ ਚਾਹੇ 200 ਤੋਂ ਵੱਧ ਸਕੋਰ ਲਖਨਊ ਬਣਾਉਣ ਦੇ ਵਿੱਚ ਕਾਮਯਾਬ ਹੋ ਗਈ ਸੀ, ਪਰ 18ਵੇਂ ਓਵਰ ਦੀ ਚੌਥੀ ਗੇਂਦ ਦੇ ਉੱਪਰ ਹੀ ਇਹ ਜਿਹੜਾ ਸਕੋਰ ਹੈ ਉਸ ਨੂੰ ਹਾਸਲ ਕਰ ਲਿਆ ਗਿਆ ਹੈਦਰਾਬਾਦ ਦੇ ਵੱਲੋਂ ਔਰ ਹੈਦਰਾਬਾਦ ਨੇ ਇੱਕ ਬਹੁਤ ਸ਼ਾਨਦਾਰ ਜਿੱਤ ਹਾਸਲ ਕੀਤੀ। ਪਰ ਪੂਰੇ ਮੈਚ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਇਹ 8ਵੇਂ ਓਵਰ ਦੀ ਤੀਸਰੀ ਗੇਂਦ ਰਹਿ ਗਈ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਹੋਇਆ ਸੀ। ਸੋ IPL ਦੇ ਵਿੱਚ ਹੋਰ ਰੋਮਾਂਚਕ ਮੈਚ ਅੱਗੇ ਆਉਣਗੇ ਔਰ ਪੰਜਾਬ ਦੇ ਖਾਸ ਕਰਕੇ ਮੈਚਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।